ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਪੁੱਡਾ ਦੀ ਜ਼ਮੀਨ ਤੇ ਹੋਏ ਨਜਾਇਜ਼ ਕਬਜ਼ੇ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕਰਦਿਆਂ ਉਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਵਾਇਆ ਗਿਆ। ਤਾਂ ਦੱਸ ਦਈਏ ਕਿ ਇਸ ਬਾਬਤ ਉਹਨਾਂ ਜ਼ਮੀਨਾਂ ਤੇ ਰਹਿਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਬਿਨਾਂ ਕੋਈ ਨੋਟਿਸ ਦਿੱਤੇ, ਬਿਨਾਂ ਕੋਈ ਜਾਣਕਾਰੀ ਦਿੱਤੇ ਇਸ ਤਰੀਕੇ ਦੇ ਨਾਲ ਸਾਡੇ ਆਸਰੇ ਢਾਏ ਜਾ ਰਹੇ ਨੇ ਤੇ ਸਾਨੂੰ ਬੇਘਰ ਕੀਤਾ ਜਾ ਰਿਹਾ। ਪਸ਼ੂ ਵੀ ਨੇ, ਲੋਕ ਵੀ ਨੇ ਜੋ ਕਿ ਇੱਥੋਂ ਬੇਘਰ ਹੋਏ ਨੇ। ਦੂਜੇ ਪਾਸੇ ਬਲਕਰਨ ਸਿੰਘ ਐਸਡੀਐਮ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਨਜਾਇਜ਼ ਤੌਰ ਤੇ ਜਿਹੜਾ ਕਬਜ਼ਾ ਕੀਤਾ ਗਿਆ ਸੀ ਉਸ ਨੂੰ ਹਟਵਾਇਆ ਗਿਆ। ਪੁੱਡਾ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਹੋਇਆ ਸੀ, ਹਾਲਾਂਕਿ ਜਿਹੜੇ ਲੋਕ ਨੇ ਉਹ ਇਸ ਦਾ ਵਿਰੋਧ ਕਰ ਰਹੇ ਨੇ, ਪਰ ਉਧਰ ਐਸਡੀਐਮ ਬਲਕਰਨ ਸਿੰਘ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁੱਡਾ ਦੀ ਜ਼ਮੀਨ ਤੇ ਜੋ ਨਜਾਇਜ਼ ਕਬਜ਼ੇ ਨਾਲ ਲੋਕਾਂ ਦੇ ਵੱਲੋਂ ਕੀਤੇ ਗਏ ਸਨ, ਉਹਨਾਂ ਕਬਜ਼ਿਆਂ ਨੂੰ ਛੁਡਵਾਇਆ ਗਿਆ। ਤੇ ਇਸ ਬਾਬਤ ਇੱਕ ਪਾਸੇ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਆਸਰੇ, ਸਾਡੇ ਰਹਿਣ ਬਸੇਰੇ ਢਾਏ ਜਾ ਰਹੇ ਨੇ, ਸਾਨੂੰ ਬੇਘਰ ਕੀਤਾ ਜਾ ਰਿਹਾ। ਦੂਜੇ ਪਾਸੇ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਕਾਰਵਾਈ ਕੀਤੀ?
ਹਾਂਜੀ, ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਪਿਛਲੀ ਵਾਰੀ ਵੀ ਇਹਨਾਂ ਨੇ ਸਾਲ ਪਹਿਲਾਂ ਜੀ ਅਸੀਂ ਇੱਦਾਂ ਹੀ ਢਾਇਆ ਸੀਗਾ ਵੀ ਮੰਨ ਕੇ ਚੱਲੋ ਇਹ ਕਹਿ ਰਹੇ ਵੀ ਸਾਡਾ ਨਜਾਇਜ਼ ਕਬਜ਼ਾ ਆਹ ਪੈ ਛੱਤੀ ਨੰਬਰ ਹੈ ਜੀ, ਆਹ ਚੌਂਤੀ ਪੈਂਤੀ ਨੰਬਰ ਹੈ, ਉਹ ਬੈਕ ਸਾਈਡ ਡੈਰੀ ਹੈ, ਪਸ਼ੂ ਹੈ ਜੀ, ਕਮ ਸੇ ਕਮ ਵੀਹ ਪੱਚੀ ਪਸ਼ੂ ਹੋਣਗੇ। ਇਹ ਪੁੱਡਾ ਧੱਕੇ ਨਾਲ ਨਜਾਇਜ਼ ਕਬਜ਼ਾ ਕਰਨਾ ਚਾਹੁੰਦਾ ਜੀ। ਇਹ ਤੇ ਇਹ ਕਾਫੀ ਵੀ ਮੰਨ ਕੇ ਚੱਲੋ ਇਹ ਤੇ ਤਾਂ ਕਰ ਚੁੱਕਿਆ ਗਿਆ ਕਬਜ਼ਾ। ਆ ਦੋ ਹੀ ਪਲਾਟ ਸਾਡੀ ਜ਼ਮੀਨ ਸੀ, ਛੇ ਕਿੱਲੇ ਇੱਕ ਕਨਾਲ ਜ਼ਮੀਨ ਬਣਦੀ ਆ। ਜੋ ਵੀ ਇਹਨਾਂ ਨੇ ਪਹਿਲਾਂ ਜਾਂ ਹੁਣ ਵੀ ਇਹਨਾਂ ਨੇ ਵੀ ਮੰਨ ਕੇ ਚੱਲੋ ਵੀ ਸਿਰਫ ਤਿੰਨ ਕੁ ਕਨਾਲਾਂ ਜ਼ਮੀਨ ਬਚੀ ਆ, ਬਾਕੀ ਤੇ ਨਜਾਇਜ਼ ਕਬਜ਼ਾ ਕਰ ਚੁੱਕੇ ਆ।
ਕੋਰਟ 'ਚ ਨਹੀਂ ਗਏ ਤੁਸੀਂ?
ਅਸੀਂ ਕੋਰਟ 'ਚ ਗਏ ਆ ਜੀ, ਪੰਜਾਹ ਸਾਲ ਹੋ ਗਏ ਜੀ, ਉੱਨੀ ਸੌ ਪਚੱਤਰ ਤੋਂ ਲੈ ਕੇ ਹੁਣ ਤੱਕ ਇਹ ਕਦੇ ਪਟੀਸ਼ਨਾਂ ਇਹਨਾਂ ਦੀਆਂ ਸਭ ਕੈਂਸਲ ਹੋਈਆਂ ਵੀਆਂ ਜੀ, ਰੱਦ ਹੋਈਆਂ ਵੀਆਂ। ਕ੍ਰੀਏਟਿਵ ਪਟੀਸ਼ਨ ਕਿੰਨੀ ਵੀ ਇਹਨਾਂ ਨੇ ਪਾਈਆਂ ਕ੍ਰੀਏਟਿਵ ਪਟੀਸ਼ਨਾਂ, ਉਹ ਸਾਰੀਆਂ ਰੱਦ ਹੋਈਆਂ ਵੀਆਂ।
ਬਾਰ-ਬਾਰ ਕਿਉਂ ਢਾਹ ਜਾਂਦੇ ਨੇ?
ਇਹ ਦੇਖੋ, ਸਾਨੂੰ ਨਾ ਤਾਂ ਕੋਈ ਨੋਟਿਸ ਦਿੱਤਾ ਗਿਆ ਜੀ, ਨਾ ਸਾਨੂੰ ਕੁਝ ਦਿੱਤਾ ਗਿਆ ਜੀ। ਸਿਰਫ ਇਹਨਾਂ ਨੇ ਆਪਣਾ ਮੰਨ ਕੇ ਚੱਲੋ ਵੀ ਥਾਣੇ ਦੇ ਵਿੱਚ, ਸਿਵਲ ਲਾਈਨ ਥਾਣੇ ਦੇ ਵਿੱਚ ਇਹਨਾਂ ਨੇ ਆਪਦਾ ਲੈਟਰ ਭੇਜਿਆ ਜੀ, ਤੇ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਅਸੀਂ ਇੱਕੋ ਦਮ ਕਿੰਨੇ ਕੁ ਡਾਕੂਮੈਂਟ ਸੀਗੇ ਅਸੀਂ ਲੈ ਕੇ ਆਪਦੇ ਪਹੁੰਚ ਗਏ।
ਜਦੋਂ ਵਾਰ-ਵਾਰ ਢਾਉਂਦੇ, ਪਿਛਲੇ ਸਾਲ ਵੀ ਤਕਰੀਬਨ ਹੋ ਗਿਆ ਢਾਈ ਸੀ, ਤੁਸੀਂ ਇਹਨਾਂ ਦੇ ਖਿਲਾਫ ਕੋਰਟ ਕਿਉਂ ਨਹੀਂ ਜਾਂਦੇ?
ਉਦੋਂ ਨੂੰ ਅਫਸਰ ਬਦਲੇ ਜਾਂਦੇ ਆ ਜੀ, ਚਾਰ ਮਹੀਨੇ ਤਿੰਨ ਮਹੀਨੇ ਨਹੀਂ ਅਫਸਰ ਰਹਿੰਦਾ ਜੀ ਕੋਈ। ਤਿੰਨ ਮਹੀਨਿਆਂ ਤੋਂ ਲ- ਪਹਿਲਾਂ ਮੈਡਮ ਸੀਗੇ ਲਵਜੀਤ ਕਲਸੀ ਏਡੀਸੀ ਮੈਡਮ, ਉਹਨਾਂ ਨੂੰ ਡਾਕੂਮੈਂਟ ਦਿੱਤੇ ਜੀ, ਫਿਰ ਇਹਨਾਂ ਨੂੰ ਦਿਖਾਏ ਜੀ। ਦੋ ਮਹੀਨਿਆਂ ਦੇ ਵਿੱਚ ਬਦਲੇ ਜਾਂਦੇ, ਦੋ ਮਹੀਨੇ ਕੋਈ ਕੱਢਦਾ ਨਹੀਂ ਅਫਸਰ।
ਤੁਹਾਡੇ ਆਹ ਪਲਾਟ ਵੀ ਵੇਚਿਆ ਗਿਆ, ਫਿਰ ਤੁਹਾਡਾ ਸੀਗਾ ਤਾਂ ਫਿਰ ਇਹ ਕਿਉਂ ਵੇਚਿਆ?
ਇਹ ਜੀ ਇਹਨਾਂ ਨੇ ਜੋ ਵੀ ਜਾਲੀ ਰਜਿਸਟਰੀਆਂ ਕਰਵਾਈਆਂ, ਜੋ ਵੀ ਕੀਤਾ ਜੀ ਉਹ, ਬਾਕੀ ਇਹ ਹੁਣ ਸ਼ਹਿਰ ਦਾ ਨਕਸ਼ਾ ਵੀ ਨਹੀਂ ਮੰਨ ਰਹੇ, ਆਪ ਦਾ ਨਕਸ਼ਾ ਮੰਨਦੇ ਆ ਜੀ। ਵੀ ਆ-
ਇਸ ਸੰਬੰਧੀ ਵੀ ਅਦਾਲਤ 'ਚ ਕੋਈ ਕਰਿਆ ਕਿ ਜਿਹੜਾ ਵੇਚਿਆ ਗਿਆ?
ਇਸ ਸੰਬੰਧੀ ਵੀ ਕੀਤਾ ਗਿਆ ਜੀ, ਸਾਰਾ ਕੁਝ ਕੀਤਾ ਗਿਆ ਜੀ। ਇਹ ਆਪ ਦਾ ਮੰਨ ਕੇ ਚੱਲੋ ਜੋ ਨਕਸ਼ਾ ਮੰਨਦੇ ਨੇ, ਆਪ ਦਾ ਮੰਨਦੇ ਨੇ ਜੀ, ਪੈਸੇ ਲੈ ਕੇ ਜੋ ਵੀ ਜਗ੍ਹਾ ਦਿੰਦੇ ਆ ਜੀ।
ਮਿਹਨਤੀ ਵਗੈਰਾ ਕਿਉਂ ਨਹੀਂ ਸੀ ਮਿੰਤੀ ਕਰਵਾਈ ਸੀ?
ਇਹਦੀ ਸਰ ਮਿਹਨਤੀ ਹੋਈ ਵੀ ਸੀਗੀ, ਜਿਵੇਂ ਉੱਥੇ ਇਹਨਾਂ ਦਾ ਪੁੱਡਾ ਦਾ ਉਹ ਸਾਈਡ ਠੱਡਾ ਰਹਿ ਗਿਆ ਜੀ, ਉੱਥੇ ਉੱਥੋਂ ਤੱਕ ਐਂਡ ਆ, ਉਤੋਂ ਗਾਂਹ ਡਿਵਾਈਨ ਇਨਕਲੇਵ ਸ਼ੁਰੂ ਹੋ ਜਾਂਦਾ ਜੀ।
ਨਹੀਂ, ਜਿੱਥੇ ਮਿੰਤੀ ਕਰਕੇ ਜਾਂਦੇ ਹੋ, ਠੱਡੇ ਲਾ ਕੇ ਜਾਂਦੇ ਸਾਰੀ ਜਗ੍ਹਾ ਤੇ।
ਹਾਂਜੀ, ਉਹ ਲਾ ਕੇ ਗਏ ਆ ਸਰ ਠੱਡੇ ਜੀ।
ਨਹੀਂ, ਇਸ ਤੇ ਕਿਉਂ ਨਹੀਂ ਲੱਗ?
ਇਸ ਤੇ ਸਰ ਇਹਨਾਂ ਨੇ, ਕਿਉਂਕਿ ਸਾਡੀ ਕੁਛ ਕੁ ਜਗ੍ਹਾ ਲੋਕਾਂ ਨੇ ਪੁੱਡਾ ਦਾ ਨਾਮ ਕਰਕੇ ਇਹਨਾਂ ਨੇ ਕੁਛ ਕੁ ਸੇਲ ਕੀਤੀ ਆ, ਜੋ ਆਪਦੇ ਵੱਲੋਂ ਸੇਲ ਕੀਤੀ ਆ ਇਹਨਾਂ ਨੇ ਜਗ੍ਹਾ ਪੁੱਡਾ ਦਾ ਨਾਮ ਕਹਿ ਕੇ ਜੀ, ਰਜਿਸਟਰੀਆਂ ਕਰਕੇ ਰਜਿਸਟਰੀਆਂ ਕੀਤੀਆਂ ਜੀ ਇਹਨਾਂ ਨੇ ਪੰਜ ਪੰਜ ਸੌ, ਤਿੰਨ ਤਿੰਨ ਸੌ ਗਜ ਦੀਆਂ ਜੀ।
ਕਹਿਣਾ ਚਾਹੁੰਦਾ ਜਿਹੜੀ ਕਾਰਵਾਈ ਕੀਤੀ ਹੈ?
ਇਹ ਸਰ ਸਾਡੀ ਪੁੱਡਾ ਦੀ ਫੇਸ ਥ੍ਰੀ ਦੀ ਇਹਦੀ ਹੈਗੀ ਜਗ੍ਹਾ ਹੈਗੀ ਹੈ ਇਹ। ਇਹਦੇ ਵਿੱਚ ਕੁਝ ਵਿਅਕਤੀਆਂ ਨੇ ਇਹਨਾਂ ਨੇ ਕੋਈ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਜੋ ਅਸੀਂ ਹਟਾਤਾ ਹੈਗਾ। ਅੱਜ ਇੱਥੇ ਸਾਡੀ ਪਲੋਟਿੰਗ ਹੋਈ ਵੀ ਹੈ, ਜ਼ਮੀਨ ਅਕਵਾਇਰ ਹੋਈ ਵੀ ਹੈ, ਮੁਆਵਜ਼ੇ ਅਸੈਸ ਹੋਏ ਵੀ ਹੈ, ਸਭ ਦਿੱਤੇ ਹੋਏ ਨੇ।
ਇਹ ਕਿੰਨਾ ਨੰਬਰ ਖਸਰਾ ਜੀ?
ਤੇ ਹਾਂਜੀ, ਇਹ ਖਸਰਾ ਨੰਬਰ, ਇਹ ਪਲਾਟ ਪੱਚੀ ਸੌ ਚੌਂਤੀ, ਪੱਚੀ ਸੌ ਪੈਂਤੀ ਉਹ ਐਕਵਾਇਰ ਹੋਇਆ ਹੋਇਆ, ਨੋਟੀਫਿਕੇਸ਼ਨ ਦੇ ਵਿੱਚ ਹੈਗਾ, ਵਾਰਡ 'ਚ ਹੈਗਾ। ਹਾਂਜੀ,
ਇਹ ਪਿਛਲੇ ਸਮੇਂ 'ਚ ਵੀ ਇਹ ਢਾਇਆ ਗਿਆ, ਵਾਰ-ਵਾਰ ਕਵਰ ਕਰਨੀ ਪੈਂਦਾ, ਫਿਰ ਢਾਹ ਕੇ ਚਲੇ ਜਾਂਦੇ।
ਉਦੋਂ ਕੁਝ ਅਫਸਰਾਂ ਦੀ ਕਮਜ਼ੋਰੀ ਸੀ, ਜੇ ਦੁਬਾਰਾ ਇਹਨੂੰ ਕੰਧ ਕੱਢਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਉਹ ਅੱਗੇ ਤੋਂ ਨਹੀਂ ਇਹਨਾਂ ਨੂੰ ਕਰਨ ਦਿੱਤਾ ਜਾਊਗਾ।